ਪਾਰਗੋ ਦੀ ਟੀਮ ਲਈ ਅੱਜ ਦੇ ਬੜਾ ਮਹੱਤਵਪੂਰਨ ਦਿਨੇ ਆ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਾ ਸਿੰਘ ਦੀ ਸ਼ਹੀਦੀ ਚਮਕੌਰ ਸਾਹਿਬ ਵਿਖੇ ਹੋਈ ਸੀ ਇਹ ਦੁਨੀਆ ਦੀ ਬੜੀ ਅਸਾਵੀ ਜੰਗ ਸੀ ਜਿਹਦੇ ਵਿੱਚ ਇੱਕ ਪਾਸੇ 40 ਸਿੰਘ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੇ ਇੱਕ ਪਾਸੇ ਮੋਗਲਾਂ ਦੀਆਂ ਲੱਖਾਂ ਫੌਜਾਂ ਨਾਲ ਮੁਕਾਬਲਾ ਸੀਗਾ ਉਹਦੇ ਵਿੱਚ ਬੜੀ ਬਹਾਦਰੀ ਨਾਲ ਦੋਨੋਂ ਸਾਬਜਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਅੱਜ ਇਸ ਸ਼ਹੀਦੀ ਦਿਵਸ ਮੌਕੇ ਸਰਦਾਰ ਕੁਲਦੀਪ ਸਿੰਘ ਨੇ ਸਮੇਤ ਪਰਿਵਾਰ ਮਿਲ ਕੇ ਜਿਹੜਾ ਇੱਥੇ ਸ਼ਹੀਦੀ ਦਿਵਸ ਦਾ ਸਮਾਗਮ ਕਰਵਾਇਆ ਉਹਦੇ ਵਿੱਚ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਹੋ ਜਿਹਾ ਜਿਹੜਾ ਸਮਾਗਮ ਨੇ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ ਤੇ ਇਹਨਾਂ ਸ਼ਹੀਦਾਂ ਦਾ ਇਤਿਹਾਸ ਸਕੂਲਾਂ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਇਹ ਇਹਦੇ ਨਾਲ ਸਾਡਾ ਪੰਜਾਬ ਜਿਹੜਾ ਉਹ ਇੱਕ ਦਿਨ ਤਰਬਾਨੀ ਤੇ ਜਜ਼ਬੇ ਵਾਲਾ ਹੋਵੇਗਾ ਦੂਸਰਾ ਨਸ਼ਾ ਮੁਕਤ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਦੀਪ ਸਿੰਘ ਜੀ ਇੱਕ ਕ리어 ਪੂਰੀ ਕ리어 ਫੈਮਿਲੀ ਸਾਡੇ ਐਮਸੀ ਮਨਜੀਤ ਕੌਰ ਜੀ ਇਹਨਾਂ ਸਾਰਿਆਂ ਨਾਲ ਕੇ ਅੱਜ ਜੋ ਉਪਰਾਲਾ ਕੀਤਾ ਇਹ ਪੂਰੇ ਸਮਾਜ ਨੂੰ ਇੱਕ ਸੇਧ ਦਿੰਦਾ ਹੈ ਕਿ ਸਾਨੂੰ ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹੀਦਾ ਕਿਉਂਕਿ ਜਿਹੜੇ ਸਾਡੇ ਪੁੱਛੇ ਨੇ ਇਹੀ ਅਸਲੀ ਸਾਡੇ ਪੁੱਛੇ ਨੇ ਸਾਡੇ ਅਸਲੀ ਹੀਰੋ ਇਹੀ ਨੇ ਸਾਡੇ ਬੱਚਿਆਂ ਨੂੰ ਇਹਨਾਂ ਬਾਰੇ ਦੱਸਣਾ ਚਾਹੀਦਾ ਨੇ ਸ਼ਹਾਦਤ ਬਾਰੇ ਦੱਸਣਾ ਚਾਹੀਦਾ ਤਾਂ ਕਿ ਇਹ ਪੰਜਾਬ ਨਸ਼ਾ ਮੁਕਤ ਬਣ ਸਕੇ ਇਹ ਪੰਜਾਬ ਟੀਗਿਆਣਾ ਪੰਜਾਬ ਨਹੀਂ ਇਹ ਪੰਜਾਬ ਬਹਾਦਰੀ ਵਾਲਾ ਪੰਜਾਬ ਹੈ ਇਹੋ ਜਿਹੇ ਸੂਰਮੇ ਇਸ ਪੰਜਾਬ ਦੀ ਧਰਤੀ ਤੇ ਜੰਮੇ ਆ ਜਿਹਨਾਂ ਦੀ ਸਿਹਰ ਹਰ ਬੱਚੇ ਨੂੰ ਦੇਣੀ ਚਾਹੀਦੀ ਹੈ ਇਹਨਾਂ ਦੀ ਇਤਿਹਾਸ ਹਰ ਬੱਚੇ ਬੱਚੇ ਨੂੰ ਦੱਸਣਾ ਚਾਹੀਦਾ ਤਾਂ ਕਿ ਨਸ਼ਾ ਮੁਕਤ ਪੰਜਾਬ ਬਣ ਸਕੇ ਅਸਲ ਸਾਡੇ ਹੀਰੋ ਇਹੀ ਨੇ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਇਹਨਾਂ ਦਾ ਹਿਸਟਰੀ ਇਤਿਹਾਸ ਹਰ ਸਕੂਲ ਦੀ ਕਿਤਾਬ 'ਚ ਦਿਖਾਉਣਾ ਚਾਹੀਦਾ ਦੱਸਣਾ ਚਾਹੀਦਾ ਤਾਂ ਕਿ ਇਹ ਪੰਜਾਬ ਨਸ਼ਾ ਮੁਕਤ ਪੰਜਾਬ ਬਣ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ